ਜਿਹੜਾ ਇਹਨਾਂ ਦਾ ਪੋਸਟਰ ਲਗਾਇ ਸੀ ਕੁਮਰ ਵਿਜੇ ਪ੍ਰਤਾਪ ਸਿੰਘ ਉਹ ਨਾਲ ਖੜੇ ਸਨ ਕੇਜਰੀਵਾਲ ਸਾਹਿਬ ਨੇ ਕਿਹਾ ਜਿੱਦ ਦਿਨ ਅਸੀਂ ਆਏ ਕਮਾਂਡਰ ਚੀਫੇਸਟ ਆਇਆ 24 ਘੰਟਿਆਂ ਚ ਕੁਮਰ ਵਿਜੇ ਪ੍ਰਤਾਪ ਦੀ ਜਿਹੜੀ ਰਿਪੋਰਟ ਹੈ ਉਹਨੂੰ ਜਿਹੜੀ ਉੱਥੇ ਬਣਾਈ ਸੀ ਸਪੈਸ਼ਲ ਸ਼ਿਟ ਬਣੀ ਸੀ ਅਸੀਂ ਉਹਨੂੰ ਲਾਗੂ ਕਰਾਂਗੇ 24 ਘੰਟਿਆਂ ਜਿੰਨੇ ਵੀ ਲੋਕ ਇਸ ਕਾਨੂੰਨੀ ਹਰਕਤ 'ਚ ਸ਼ਾਮਲ ਨੇ ਅਸੀਂ ਕਦੇ ਵੀ ਤੱਕ ਬਚਾ ਦੇਗਾ ਸਾਢੇ 3 ਸਾਲ ਹੋ ਗਏ ਨੇ ਸਭ 61 ਸਾਢੇ 3 ਸਾਲਾਂ ਤੱਕ ਅਜੇ ਤੱਕ ਚਲਾਨ ਫਾਈਨਲ ਨਹੀਂ ਹੋਇਆ ਯੂ ਵਿ ਡਿਡ ਸਰਪ੍ਰਾਈਜ਼ ਐਂਡ ਇੱਕ ਕੇਸ ਦੇ ਵਿੱਚੋਂ ਵੱਡੇ ਸਾਹ ਪ੍ਰਕਾਸ਼ ਸਿੰਘ ਬਾਦਲ ਤੇ ਸਾਹ ਸੁਖਬੀਰ ਸਿੰਘ ਬਾਦਲੀ ਮਿਸਿੰਗ ਨੇ ਤੁਸੀਂ ਮੇਰੇ ਤੋਂ ਚੀਫ ਮਿਨਿਸਟਰ ਐਕਟ ਹੋਮ ਮਿਨਿਸਟਰ ਐਕਟ ਸੁਮੇਸ਼ ਸਿੰਘ ਸੈਣੀ ਐਕਟ ਇੱਕ ਆਰਡਰ ਇੱਕੋ ਆਇਆ ਕਿ ਬੰਦੇ ਸਾਰੇ ਜਿੱਥੇ ਜਿੱਥੇ ਬੈਠੇ ਨੇ ਇਹਨਾਂ ਨੂੰ ਜਗ੍ਹਾ ਤੋਂ ਚੁੱਕੋ ਉਹਸ ਆਰਡਰ ਦੇ ਵਿੱਚ ਇੱਕ ਜਗ੍ਹਾ ਗੋਲੀ ਚੱਲਦੀ ਕੋਟਕਪੂਰੇ ਬੰਦੇ ਫੱਟੜ ਹੋ ਜਾਂਦੇ ਬਰਗਾੜੀ ਬਹਿਬਰ ਕਰਨਾ ਚਾਹਦੀ ਦੋ ਬੰਦੇ ਸ਼ਹੀਦ ਹੋ ਜਾਂਦੇ ਇੱਕੋ ਹੀ ਐਫਆਈਆਰ ਚ ਇੱਕੋ ਚਲਾਨ ਦੇ ਵਿੱਚ ਨਾ ਸਾ ਪ੍ਰਕਾਸ਼ ਸਿੰਘ ਦਾ ਤੇ ਸੁਖਬੀਰ ਸਿੰਘ ਦਾ ਹੈ ਦੂਜੇ ਵਿੱਚ ਨਾ ਸਾ ਪ੍ਰਕਾਸ਼ ਸਿੰਘ ਦਾ ਨਾਂ ਹੈ ਨਾ ਸਾ ਸੁਖਬੀਰ ਸਿੰਘ ਦਾ ਤਾਂ ਮੈਨੂੰ ਦੱਸੋ ਸਦਾ ਕਿੰ ਨੂੰ ਆਏਗੀ ਆਰਡਰ ਇੱਕ ਬੰਦੇ ਦਾ ਇੰਪਲੀਮੈਂਟ ਕਰਨ ਵਾਲਾ ਇੱਕੋ ਬੰਦਾ ਹੈ ਦੋਨਾਂ ਦੇ ਵਿੱਚੋਂ ਇੱਕ ਚਲਾਨ ਤੇ ਨਾਂ ਹੈ ਦੂਜੇ ਚਲਾਨ ਨਹੀਂ ਹੈਂਦੀ ਤੁਸੀਂ ਇਹ ਨੋਟ ਕਰੋ ਬਹਿਬਰ ਕਰਨਾ ਤੇ ਬਰਗਾੜੀ ਦੇ ਵਿੱਚ ਨਾ ਸਾ ਪ੍ਰਕਾਸ਼ ਸਿੰਘ ਦਾ ਨਾ ਸੁਖਬੀਰ ਸਿੰਘ ਦਾ ਨਾਂ ਹੈ ਤੁਸੀਂ ਇੱਕੋ ਕੇਸ ਦੇ ਵਿੱਚ ਤੁਸੀਂ ਮੈਨੂੰ ਦੱਸੋ ਕਿਉਂਕਿ ਮਿਸਟਰ ਇੱਕ ਦੇ ਹੋ ਮਿਸਟਰ ਇੱਕ ਦੀ ਬੀਜੇਪੀ ਹੈ ਕਿ ਇਨਸੀਡੈਂਟ ਉਹਨਾਂ ਦੇ ਆਰਡਰ ਨਾਲ ਦੋ ਟਗਾ ਹੋ ਜਾਂਦਾ ਤੇ ਇੱਕ ਦੇ ਵਿੱਚ ਚਲਾ ਚ ਨਾ ਪਾਤਾ ਦੂਜੇ ਚਲਾ ਨਹੀਂ ਪਾਇਆ ਤੇ ਦੂਸਰਾ ਦਿਨ ਇਹ ਤੁਸੀਂ ਵੇਖੋ ਇੱਕ ਪਾਸੇ ਤੇ ਬੇਅਦਬੀਆਂ ਦਾ ਬਿੱਲ ਲਈ ਜਾਂਦੇ ਅਜੇ ਸਾਢੇ 3 ਸਾਲ ਬਾਅਦ ਤਾਂ ਨਹੀਂ ਹੋਸਾ ਲਾ ਕਿ ਨੂੰ ਕਰਨੀ ਹੈ ਬੇਅਦਬੀਆਂ ਤੇ ਇੱਕ ਬਿੱਲ ਲੈ ਕੇ ਆਣ ਸੈਸ਼ਨ ਬੁਲਾ ਲਿਆ ਸਪੈਸ਼ਲ ਬਿੱਲ ਹਥਿਆਰ ਨਹੀਂ ਕਰ ਸਕ ਤੁਸੀਂ ਇਸ ਤੋਂ ਨਿਖੇਦ ਵਰਕਿੰਗ ਕੇਸੇ ਸਰਕਾਰੀ ਹੋ ਜਾਂਦੇ ਤੁਸੀਂ ਸਪੈਸ਼ਲ ਸੈਸ਼ਨ ਇਹਨੂੰ ਨਾਂ ਦੇ ਦਿੱਤਾ ਜੇ ਤੁਹਾਡੇ ਕੋਲ ਬਿੱਲ ਤਿਆਰ ਨਹੀਂ ਸੀ ਤਾਂ 10 ਦਿਨ ਵੱਧ ਕਰਾ ਲੈਂਦੇ ਤੁਸੀਂ ਬਿੱਲ ਤਿਆਰ ਕਰਨ ਤੋਂ ਬਾਅਦ ਫਿਰ ਇਹਨਾਂ ਨੇ ਕੁਝ ਸਰਕਾਰੀ ਵਕੀਲਾਂ ਕੋ ਪ੍ਰਾਈਵੇਟ ਵਕੀਲਾਂ ਕੋ ਭੱਲਿਆ ਜਦੋਂ ਉਹਨਾਂ ਨੇ ਨੁਕਸ ਕਰਨੇ ਸ਼ੁਰੂ ਕਰ ਦਿੱਤੇ ਇਹਨਾਂ ਨੇ ਉਹ ਇਹ ਸਾਡੇ ਕਹਤੇ ਦੋ ਦਿਨ ਨਹੀਂ ਦਿੰਦੇ ਉਹ ਬਿੱਲ ਕਿਉਂਕਿ ਉਹਦਾ ਖਲੜਾ ਤਿਆਰ ਨਹੀਂ ਹੋ ਸਕਿਆ ਤਾਂ ਇਹਨੂੰ ਅਗਲੇ ਪਾਸੇ ਲੈ ਜਾਂਦਾ ਦੋ ਦਿਨ ਐਕਸਚੇਂਜ ਕਰਦਾ ਹੁਣ ਕੱਲ ਵੀ ਪਤਾ ਨਹੀਂ ਇਹਨਾਂ ਕੋ ਹੋਣਾ ਕਿ ਨਹੀਂ ਪੰਜਾਬ ਦੇ ਵਿੱਚ ਹਰ ਰੋਜ਼ ਏਡੀਆਂ ਦੋ ਵੱਡੀਆਂ ਵਾਰਦਾਤਾਂ ਹੋ ਰਹੀਆਂ ਨੇ ਕਤਲ ਹੋ ਗੈਂਗਸਟਰਸ ਫ੍ਰੰਟੀਆਂ ਮੰਗਦੇ ਨੇ ਗੈਂਗ ਵਾਰ ਸ਼ੁਰੂ ਹੋਈ ਹੈ ਗਵਰਨਮੈਂਟ ਐਜ਼ ਅ ਮਿਊਟ ਸਪੈਕਟਰ ਜਿਸਤਾ ਬਿਲਕੁਲੀ ਹਥਿਆਰ ਸੁੱਣ ਦਈ ਦੇਣਾ ਉਸ ਤਰ੍ਹਾਂ ਬੈਠੀ ਹੈ ਤੇ ਅਸੀਂ ਮੰਗਾਲ ਕੀਤੀ ਸੀ ਕਿ ਦੋ ਦਿਨ ਇਹ ਸੈਸ਼ਨ ਨੂੰ ਐਕਸਟੈਂਡ ਕੀਤਾ ਜਾਏ ਉਹਨਾਂ ਨੇ ਸਾਡੀ ਰਿਕੁਐਸਟ ਮੰਨੀ ਏ ਬਟ ਅਜੇ ਮੈਨੂੰ ਇਹ ਨਹੀਂ ਪਤਾ ਮੈਂ ਚਿੱਠੀ ਵੀ ਕਰ ਲਿਖੀ ਏ ਕਿ ਤੁਸੀਂ ਅਜੇ ਤੱਕ ਸਾਨੂੰ ਇਹ ਨਹੀਂ ਦੱਸਿਆ ਕਿ ਪਹਿਲੇ ਦਿਨ ਮੇਰਾ ਕੱਲ ਦਾ ਦਿਨ ਇਹ ਉਹ ਤੁਸੀਂ ਲੌਂਡ ਆਰਡਰ ਤੇ ਪੂਰੇ ਦਿਨ ਦੀ ਡਿਸਕਸ ਜੀਨ ਕਰੋ ਕਿਉਂਕਿ ਇਹ ਭਗਵੰਤ ਮਾ ਚੀਫ ਮਿਨਿਸਟਰ ਵੀ ਹੈ ਤਾਂ ਹੋਮ ਮਿਨਿਸਟਰ ਨੰਬਰ 2 ਲੈਂਡ ਪੂਲਿੰਗ ਜਿਸ ਤਰ੍ਹਾਂ ਨਰਿੰਦਰ ਮੋਦੀ ਦੀ ਸਰਕਾਰ ਨੇ ਤਿੰਨ ਕਾਲੇ ਕਾਨੂੰਨ ਲਿਆਂਦੇ ਸੀ ਜਿਨ੍ਹਾਂ ਦੇ ਜ਼ਰੀਏ ਕੰਟਰੈਕਟ ਬੇਸਿਸ ਤੇ ਪੰਜਾਬ ਦੇ ਕਿਸਾਨਾਂ ਦੀਆਂ ਜ਼ਮੀਨਾਂ ਖੋਹ ਦਾ ਕ੍ਰੈਂਡਾ ਤਿਆ ਹੋਇਆ ਸੀ ਸਾਰੇ ਦੇਸ਼ਾਂ ਨੂੰ ਪਰ ਖਾਸ ਤੌਰ ਪੰਜਾਬ ਅਸੀਂ ਉੱਤੇ ਇੱਕ ਸਾਲ ਮੋਰਚਾ ਲਾਈ ਰੱਖਿਆ ਸਾਢੇ 7 ਤੋਂ ਬਾਅਦ ਸਾਢੇ 700 ਤੋਂ ਵਧ ਸ਼ਹਾਦਤਾਂ ਹੋਈਆਂ ਤੇ ਕਾਨੂੰਨ ਵਾਪਸ ਲੈਣੇ ਇਹ ਹੁਣ ਕੇਜਰੀਵਾਲ ਸਾਹਿਬ ਦੇ ਮੇਰਾ ਤੇ ਪਹਿਲੇ ਦਾ ਮੰਨਣਾ ਹੈ ਕਿ ਭਾਜਪਾ ਦੇ ਕੇਜਰੀਵਾਲ ਇੱਕ ਸਿੱਕੇ ਦੇ ਦੋ ਪੈਨੂ ਜਿਹੜੀ ਅੰਨਾ ਹਜ਼ਾਰੇ ਦੀ ਮੂਵਮੈਂਟ ਸੀ ਉਹ ਬੇਸਿਕਲੀ ਆਰਐਸਐਸ ਰਿਸਪੌਂਸਿਵ ਮੂਵਮੈਂਟ ਸੀ ਉਹਦੇ ਵਿੱਚੋਂ ਹੀ ਇਹਦਾ ਜਨਮ ਹੋਇਆ ਕੇਜਰੀਵਾਲ ਕੇਜਰੀਵਾਲ ਉਸ ਸੇਮ ਜੱਡੇ ਨੂੰ ਉਹ ਨੈਸ਼ਨਲ ਲੈਵਲ ਤੇ ਲੈ ਕੇ ਆਇਆ ਸੀ ਇਹ ਸੂਬੇ ਲੈਵਲ ਦੇ 40000 ਏਕੜ ਪੰਜਾਬ ਦੀ ਜ਼ਰਖੇਰ ਜ਼ਮੀਨ ਦੇ ਉਹਨੂੰ ਇੰਡਾਇਰੈਕਟ ਢੰਗ ਦੇ ਨਾਲ ਸਾਡੇ ਕਿਸਾਨਾਂ ਕੋ ਪਹੁੰਚਾ ਚਾਹੁੰਦੇ ਨੇ ਤਾਂ ਹੀ ਇਸ ਪਾਲਿਸੀ ਦਾ ਨਾਮ ਹੈ ਲੈਂਡ ਪੂਲਿੰਗ ਲਈ ਲੈਂਡ ਪੂਲਿੰਗ ਪਾਲਿਸੀ ਤੇ ਪੰਜਾਬੀ ਲੋਕ ਨਹੀਂ ਕਰ ਜਿਸ ਤਾਂ ਪੰਜਾਬੀਆਂ ਨੇ ਮੋਦੀ ਦੀ ਜਿਹੜੀ ਸਕੀਮ ਸੀ ਉਹ ਕਾਮਯਾਬ ਨਹੀਂ ਹੋਂ ਦਿੱਤੀ ਤੇ ਕੇਜਰੀਵਾਲ ਦਾ ਵੀ ਇਹ ਜਿਹੜਾ ਪਖੰਡ ਹੈ ਅਸੀਂ ਕਾਮਯਾਬ ਨਹੀਂ ਸੋ ਅੱਜ ਤੁਹਾਡੇ ਅਵਹਰ ਸ਼ਹਿਰ ਇੱਕ ਬਹੁਤ ਖੂਬਸੂਰਤ ਏਰੀਆ ਹੈ ਜ਼ਮੀਨਾਂ ਬਹੁਤ ਚੰਗੀਆਂ ਨੇ ਲੋਕ ਬਹੁਤ ਵੀ ਬਹੁਤ ਲੰਬੇ ਅਰਸੇ ਤੋਂ ਅਸੀਂ ਇਸ ਏਰੀਆ ਨਾਲ ਸਾਡਾ ਤਾਲਮੇਲ ਹੈ ਮੇਰੇ ਸਰਬਾਸੀ ਪਿਤਾ ਦੇ ਬਹੁਤ ਸਾਰੇ ਇਤਿਹਾਸ ਹੁਸਕਾ ਤਕਰੀਬਨ 70 ਤੋਂ 80 ਸਾਲ ਦੀ ਸਾਡੀਆਂ ਮੁਲਾਕਾਤਾਂ ਤੇ ਪਿਆਰ ਇਸ ਏਰੀਆ ਨਾਲ ਮੈਂ ਇਹ ਬਿਨਾਂ ਚਿੰਤਕੋ ਕਹਿ ਸਕਦਾ ਇਸ ਜਿੰਨਾ ਵੀ ਏਰੀਆ ਇਹਦੇ ਵਿੱਚ ਆਦਮੀ ਜਿਹੜੇ ਨੇ ਮੰਨੇ ਜਾਂਦੇ ਨੇ ਕਿ ਯਾਰਾਂ ਦੇ ਯਾਰ ਨੂੰ ਦੋਸਤਾਂ ਦੇ ਦੋਸਤ ਹੈ ਜ਼ੁਬਾਨ ਦੇ ਕੇ ਖਲੋਣ ਵਾਲੇ ਨੇ ਯਾਰੀ ਪਵਾਰ ਬਿਜ਼ਨਸਮੈਨ ਆਪਣਾ ਬਿਜ਼ਨਸ ਕਰ ਰਹੇ ਨੇ ਵਰਮਾ ਸਾਹਿਬ ਦਾ ਪਰਿਵਾਰ ਸੰਘਰਸ਼ੋਂ ਉੱਠਿਆ 600 ਤੋਂ ਵੱਧ ਏਮਪਲੋਈ ਨੂੰ ਕੰਮ ਦੇ ਜਿਹੜਾ ਇੱਡਾ ਵੱਡਾ ਨਾਂ ਹੈ ਇਹਦਾ ਅਸਰ ਨਿਹਰਾ ਬਹੁਤ ਤੇ ਨਹੀਂ ਮਾਲਵੇ ਦੇ ਚਾਰ ਪੰਜ ਜ਼ਿਲ੍ਹੇ ਤੇ ਹੋਏ ਵੱਡੇ ਵੱਡੇ ਮਸ਼ਹੂਰ ਆਦਮੀ ਇੱਥੇ ਇਹਨਾਂ ਦੀ ਇਸ ਇੰਸਟੀਟਿਊਸ਼ਨ ਨਾਲ ਇਹਨਾਂ ਦੇ ਇਸ ਟੇਲਰਿੰਗ ਦਾ ਜਿਹੜਾ ਕੰਮ ਉਹਦੇ ਨਾਲ ਜੁੜੇ ਸਪੈਸ਼ਲੀ ਅੱਜ ਮੈਂ ਆਪਣੇ ਸਾਥੀਆਂ ਨਾਲ ਦਸਣवार्षिक ਕਾਂਗਰਸ ਵਰਮਾ ਸਾਹਿਬ ਨਾ ਤੁਹਾਡੇ ਨਾਲ ਤੇ ਬਗਲਸਾ ਤੁਹਾਡੇ ਨਾਲ ਇਸ ਏਰੀਆ ਦੇ ਨਾਲ ਤੇ ਮੇਰਾ ਇਹ ਮੰਨਣਾ ਹੈ ਕਿ ਪਹਿਲੇ ਵੀ ਪੰਜਾਬ ਦੇ ਵਿੱਚ ਜਿਹੜੇ 15 ਸਾਲ ਹਾਲਾਤ ਵਿਗੜੇ ਸੀ ਜੇ ਉਹਨਾਂ ਨੂੰ ਕਾਬੂ ਕੀਤਾ ਸੀ ਜੇ ਇੱਕ ਵਾਰ ਫੇਰ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਬਹਾਲ ਹੋਈ ਸੀ ਜੇ ਇੱਕ ਵਾਰ ਫੇਰ ਪੰਜਾਬ ਦੇ ਵਿੱਚ ਪੰਗੜੇ ਤੇ ਕਿੱਦੇ ਪੈਣੀ ਸ਼ੁਰੂ ਹੋਈ ਸੀ ਇਹ ਕਾਂਗਰਸ ਸਰਕਾਰ ਤੇ ਕਾਂਗਰਸ ਦੀ ਵਜ੍ਹਾ ਨਾਲ ਪੰਜਾਬ ਨੂੰ ਇੱਕ ਵਾਰ ਫੇਰ ਸ਼ਾਂਤ ਕਰਨਾ ਪੰਜਾਬ ਦਾ ਮਾਹੌਲ ਠੀਕ ਕਰਨਾ ਵਪਾਰੀਆਂ ਵਾਸਤੇ ਦੁਕਾਨਦਾਰਾਂ ਵਾਸਤੇ ਪੰਜਾਬ ਦੇ ਇੰਡਸਟ੍ਰੀਅਲਿਸਟ ਵਾਸਤੇ ਸਾਡੇ ਨੌਜਵਾਨ ਬੱਚਿਆਂ ਵਾਸਤੇ ਸਾਡੇ ਸਟੂਡੈਂਟਸ ਵਾਸਤੇ ਕਿਸਾਨ ਤੇ ਖੇਤ ਬਜ਼ੁਰਗਾਂ ਵਾਸਤੇ ਕਾਂਗਰਸ ਦੀ ਵਚਨਬੱਤ ਜਿੱਦਣ ਪ੍ਰਮਾਤਮਾ ਮਿਹਰ ਕਰੇਗੀ ਸਾਰਾ ਢੇਡ ਸਾਲ ਰਹਿ ਗਿਆ ਪ੍ਰਮਾਤਮਾ ਮਿਹਰ ਕਰੇ ਤੇ ਪੰਜਾਬ ਦੇ ਲੋਕ ਕਿਰਪਾ ਰੱਖਣ ਪੰਜਾਬ ਇੱਕ ਵਾਰ ਫੇਰ ਇਹ ਗੈਂਗਸਟਰਸ ਨੂੰ ਜਿਹੜਾ ਗੈਂਗਸਟਰਸ ਲੈ ਕੇ ਰਾਤ ਜਾਂ ਕੰਪਲੀਟਲੀ ਅਨਨੋਨ ਕਰੀ ਪੰਜਾਬ ਦੇ ਗੁਰੂਆਂ ਪੀਰਾਂ ਪੈਗੰਬਰਾਂ ਸੂਰਬੀਰਾਂ ਦੀ ਧਰਤੀ ਕਦੀ ਗੈਂਗਸਟਰ ਦਾ ਨਾਮ ਨਹੀਂ ਸੀ ਸੁਣਿਆ ਗੈਂਗਸਟਰ ਦਾ ਨਾਮ ਜਿਹੜਾ ਸੀ ਛੱਤੀਸਗੜ੍ਹ ਬਿਹਾਰ ਯੂਪੀ ਇਧਰ ਚੱਲਦਾ ਹੁੰਦਾ ਪਰ ਚੰਦਸ ਪਹਿਲੀ ਵਾਰ ਇਹ ਵੇਖਿਆ ਤੇ ਮੇਰਾ ਇਹ ਮੰਨਣਾ ਹੈ ਸਰਕਾਰ ਤੇ ਪੁਲਿਸ ਜਿੰਨਾ ਚਿਰ ਇਹਨਾਂ ਤੇ ਡਾਇਰੈਕਟ ਜਾਂ ਇਨਡਾਇਰੈਕਟ ਇਹਨਾਂ ਨੂੰ ਅਸ਼ੀਰਵਾਦ ਨਹੀਂ ਮਿਲਦਾ ਉਹਨਾਂ ਚਾਹਦੇ ਹਨ ਪਰਪਰੀ ਸਨ ਤੋਂ ਇਸ ਗੱਲ ਦਾ ਅੱਜ ਤੁਸੀਂ ਲੇਖੋ ਫੋਰਨ ਲੈਂਡਸ ਤੱਕ ਭਾਵੇਂ ਕੈਨੇਡਾ ਭਾਵੇਂ ਅਮਰੀਕਾ ਜਿਵੇਂ ਕਾਸਟੇਲੀਆ ਤੱਕ ਵੇਖੋ ਜਿਹੜੇ ਸਾਡੇ ਨੌਜਵਾਨ ਬੱਚੇ ਇਥੋਂ ਜ਼ਮੀਨਾਂ ਵੇਚ ਕੇ ਚਲੇ ਗਏ ਨੇ ਬਾਹਰ ਜਾ ਕੇ ਕਾਰੋਬਾਰ ਚੰਗਾ ਸ਼ੁਰੂ ਕਰ ਲੈਣੇ ਉਹਨਾਂ ਦੇ ਪੇਰੈਂਟਸ ਨੂੰ ਤੇ ਉਹਨਾਂ ਨੂੰ ਹੁਣ ਬੰਗਲਾਦੇਸ਼ੇਸ਼ ਵਿੱਚ ਫਰੋਤੀਆਂ ਦੀਆਂ ਚਿੱਠੀਆਂ ਆ ਰਹੀਆਂ ਤੇ ਤਕੂਆ ਪਰਮਾ ਸਾਹਿਬ ਸ਼ਿਕਾਰ ਹੋਏ ਮੈਂ ਮੰਗ ਕੀਤੀ ਹੈ ਅਸੀਂ ਪ੍ਰਧਾਨ ਸਭਾ ਚ ਵੀ ਕਰਾਂਗੇ ਕਿ ਮਾਨ ਸਾਹਿਬ ਜਿਹੜੇ ਰੀਅਲ ਕਿਲਰਸ ਨੇ ਸਿੱਧੂ ਮੂਸੇਵਾਲਾ ਜਿਹੜੇ ਰੀਅਲ ਕਿਲਰਸ ਨੇ ਵਰਮਾ ਸਾਹਿਬ ਉਹਨਾਂ ਨੂੰ ਕਿਤੇ ਨਹੀਂ ਵਿੱਚ ਲੈ ਕੇ ਉਹਦੇ ਬਾਅਦ ਸੇ ਜ਼ਰੂਰੀ ਹੈ ਕਿ ਪੰਜਾਬ ਦੇ ਕਿਸੇ ਸਿਟਿੰਗ ਹਾਈ ਕੋਰਟ ਜੱਜ ਦੀ ਜੁਡੀਸ਼ੀਅਲ ਕਮਿਸ਼ਨ ਬੈਠੇ ਇਸ ਦਾ ਕਿ ਜਿਹੜਾ ਐਕਟ ਹੋਇਆ ਕਿ ਕਿਸ ਤਰ੍ਹਾਂ ਹੋਇਆ ਇਸ ਐਕਟ ਤੋਂ ਬਾਅਦ ਕਈ ਕੁਝ ਹੋਇਆ ਜਿਹਦੇ ਨਾਲ ਪੰਜਾਬ ਪੁਲਿਸ ਤੇ ਪਹਿਲੇ ਲੋਕਾਂ ਨੂੰ ਤਸੱਲੀ ਹੈ ਹੋਰ ਵੀ ਇਹਨਾਂ ਦਾ ਅਕਸੀਡੈਂਟ ਹੋ ਮੰਤਰੀ ਭਗਵੰਤ ਹੈ ਚੀਫ मिनिस्टर ਉਹ ਹੈ ਪੰਜਾਬ ਦਾ ਬਿਲਕੁਲ ਭਗਵੰਤ ਨੂੰ ਕੌਨਫੀਡੈਂਸ ਹੋ ਚੁੱਕਿਆ ਕਿਉਂਕਿ ਆਪਣੀ ਕੁਰਸੀ ਬਜਾਣ ਵਾਸਤੇ ਉਹਨੇ ਪੰਜਾਬ ਦੇ ਇੰਟਰਸਟ ਬਿਲਕੁਲ ਕੇਜਰੀਵਾਲ ਦੇ ਉਹਦੀ ਜਿਹੜੇ ਵੀ ਉਹਦੇ ਨਾਲ ਦੇ ਲੋਕ ਨੇ ਉਹਨਾਂ ਦੇ ਸਾਹਮਣੇ ਗਰਵੀ ਬਾਤ ਪੰਜਾਬ ਪੰਜਾਬ ਸਰਕਾਰ ਕਹਿੰਦੀ ਹੈ ਕਿ ਅਸੀਂ ਗੈਂਗਸਟਰ ਦੇ ਖਿਲਾਫ ਪਹਿਲੇ ਮਿਲਟਰੀ ਕਸੋ ਸੋ ਇਸ ਗੱਲ ਕਰ ਮੈਂ ਇੱਥੇ ਆਇਆ ਹੁਣ ਜੇ ਤੁਹਾਡੇ ਕੋਈ ਸਵਾਲ ਕਰਨਾ ਚਾਹਦੇ ਹੋ 1 ਬਾਈ 1 ਪੰਜਾਬ ਸਰਕਾਰ ਕਹਿੰਦੀ ਹੈ ਕਿ ਅਸੀਂ ਗੈਂਗਸਟਰ ਦੇ ਖਿਲਾਫ ਹੈ ਅਸੀਂ ਵਪਾਰੀਆਂ ਦੇ ਨਾਲ ਕੀ ਲੱਗਦਾ ਕਿ ਵਪਾਰੀਆਂ ਦਾ ਕਤਲ ਹੋ ਰਿਹਾ ਦੇਖੋ ਮੇਰੀ ਸੁਣ ਮੈਂ ਪਾਸਟ ایکسپੀਰੀਅੰਸ ਤੋਂ ਕਹਿ ਰਿਹਾ ਜਲੰਧਰ ਬਾਈ ਇਲੈਕਸ਼ਨ ਵਿਸਤ ਦੇ ਵਿੱਚ ਇਲੈਕਸ਼ਨ ਹੋਈ ਬਾਈ ਇਲੈਕਸ਼ਨ ਹੋਈ ਇੱਕ ਪਹਿਲੇ ਆਪ ਦਾ ਐਮਐਲਏ ਸੀ ਉਹ ਪਾਸ ਪਾਸ ਚਲਾ ਗਿਆ ਉਹਨੇ ਫਿਰ ਅਸਤੀਫਾ ਦੇ ਦਿੱਤਾ ਬਾਈ ਇਲੈਕਸ਼ਨ ਹੋਈ ਇੱਕ ਨਾਮੀ ਗੈਂਗਸਟਰ ਪਟਿਆਲੇ ਦੀ ਝੇਲ ਚ ਜਿੱਦਾ ਮੈਨੂੰ ਹੁਣ ਨਾ ਯਾਦ ਨਹੀਂ ਕਿਉਂਕਿ ਤੁਸੀਂ ਸਾਰੇ ਪ੍ਰੈਸ ਵਾਲੇ ਤੁਸੀਂ 5 ਮਿੰਟ ਦੇ ਵਿੱਚ ਆਪਣੀ ਆਪਣੀ ਤੁਹਾਡੀ ਜਿਹੜੀ ਆਰਗੇਨਾਈਜੇਸ਼ਨ ਹੈ ਉਹਦੇ ਕੋ ਪਤਾ ਕਰ ਸਾਂ ਜੋ ਕਿਹੜਾ ਗੈਂਗਸਟਰ ਸੀ ਜਿਹੜੀ ਆਪ ਲੈ ਕੇ ਆਈ ਮਰਤਿਆ ਉਹਦੇ ਥਰੂ دہشت ਪਾਈ ਇਲੈਕਸ਼ਨ ਜੀ ਡੇਰਾ ਬਾਬਾ ਨਾਨਕ ਇੱਕ ਨਾਮੀ ਗੈਂਗਸਟਰ ਤੇ ਸਾਰੇ ਪਰਿਵਾਰ ਦਾ ਇਸਤੇਮਾਲ ਕੀਤਾ ਇਸਤੇਮਾਲ ਕਰਕੇ ਉਹ ਇਲੈਕਸ਼ਨ ਜਿੱਤ ਇਸ ਤੋਂ ਪਹਿਲੇ ਬਹੁਤ ਸਾਰੇ ਨਾਮੀ ਗੈਂਗਸਟਰ ਜਿਹੜੇ ਇਹ ਗੱਲ ਹਾਈ ਕੋਰਟ ਦੇ ਸਾਹਮਣੇ ਸਾਬਤ ਹੋ ਚੁੱਕੀ ਹੈ ਤੇ ਇਸੇ ਸਰਕਾਰ ਦੇ ਇੱਕ ਡੀਜੀਪੀ ਨੇ ਲਪਾਫਾ ਬੰਦ ਕਰਕੇ ਆਨਰਬਲ ਹਾਈ ਕੋਰਟ ਨੂੰ ਦਿੱਤਾ ਹੈ ਕਿ ਜਿਹੜੀ ਉਹ ਇੰਟਰਵਿਊ ਇੱਕ ਬੜੇ ਨਾਮਵਰ ਗੈਂਗਸਟਰ ਨਾਲ ਹੋਈ ਹੈ ਉਸ ਗੈਂਗਸਟਰ ਦੀ ਇੰਟਰਵਿਊ ਜਿਹੜੀ ਹੈ ਬਕਾਇਦਾ ਤੌਰ ਏਜੀਟੀਐਫ ਦਾ ਹੀ ਇੱਕ ਅਫਸਰ ਉਸ ਆਦਮੀ ਨੂੰ ਗੈਂਗਸਟਰ ਨੂੰ ਮੁਹਾਲੀ ਦੀ ਤਰੀਕ ਤੋਂ ਲੈ ਕੇ ਜਾਂਦਾ ਹੈ ਸੀਆਈਏ ਘਰੜ ਦੇ ਵਿੱਚ ਆਪਣਾ ਟੈਲੀਫੋਨ ਉਹਨੂੰ ਬੜਾਂਦਾ ਤੇ ਸਵਾ ਘੰਟੇ ਦੀ ਇੱਕ ਨੈਸ਼ਨਲ ਟੀਵੀ ਚੈਨਲ ਨਾਲ ਇੰਟਰਵਿਊ ਕਰਾਉਂਦੇ ਤੇ ਇਸ ਤੋਂ ਬਾਅਦ ਤੁਸੀਂ ਮੈਨੂੰ ਦੱਸੋ ਤੇ ਆਂਦੀਆਂ ਚੋਣਾਂ ਦੇ ਵਿੱਚ ਅਜੇ ਕਈ ਜਗ੍ਹਾ ਹੋਰ ਬਾਇ ਰੱਖੀਆਂ ਜਾਣੀਆਂ ਨੇ ਉੱਥੇ ਵੀ ਚੰਗੀ ਤਰ੍ਹਾਂ ਪਟੋਲ ਕਰ ਲੋ ਇਹ ਬਕਾਇਦਾ ਤੌਰ ਜਿੰਨਾ ਵੀ ਮਾੜਾ ਅੰਸਰ ਆ ਪੰਜਾਬੋਂ ਉਹਨਾਂ ਨੂੰ ਭਗਵੰਤ ਮਾਨ ਦੀ ਸਰਦਾਰ ਤੇਨਾਂ ਦੀ ਪੁਲਿਸ ਜਿਹੜੀ ਹੈ ਡਾਇਰੈਕਟ ਇੰਡਾਇਰੈਕਟ ਨਾ ਪ੍ਰੋਟੈਕਸ਼ਨ ਦੇ ਰਹੀ ਇਸੇ ਗੱਲ ਕਰ ਅੱਜ ਕੋਈ ਵੀ ਆਦਮੀ ਪੰਜਾਬ ਦੇ ਵਿੱਚ ਨਾ ਆਪਣੇ ਆਪ ਨੂੰ ਨਾ ਆਪਣੇ ਪਰਿਵਾਰ ਨੂੰ ਨਾ ਆਪਣੇ ਬੱਚਿਆਂ ਨੂੰ ਨਾ ਆਪਣੀ ਕਾਰੋਬਾਰ ਨੂੰ ਨਾ ਆਪਣੀ ਪ੍ਰਾਪਰਟੀ ਨੂੰ ਸੇਫ ਸਮਝੇ ਪਿਛਲੇ 15 ਦਿਨ ਦੇ ਵਿੱਚ ਜੀ ਤਿੰਨ ਵਾਰ ਦਾ ਤਾਂ ਹੋਈਆਂ ਤੇ ਰਾਤ ਕੱਲ੍ਹ ਅੰਮ੍ਰਿਤਸਰ ਦੇ ਵਿੱਚ ਵੀ ਇੱਕ ਹਸਪਤਾਲ ਦੇ ਬਾਹਰ ਗੋਲੀ ਚੱਲੀ ਹੈ 50 ਲੋਕ ਦੀ ਫੌਤੀ ਮੰਗੀ ਹੈ ਕੀ ਤੁਸੀਂ ਮੰਨਦੇ ਨਹੀਂ ਕਿ ਪੰਜਾਬ ਦਾ ਜਿਹੜਾ ਇੰਟੈਲੀਜੈਂਸ ਡਿਪਾਰਟਮੈਂਟ ਐਸਫਰ ਬਿਲਕੁਲ ਫੇਲ ਹੈ ਕੱਲ ਸੁਖਬੀਰ ਬਾਦਲ ਜੀ ਨੂੰ ਵੀ ਸਵਾਲ ਕਰਿਆ ਸੀ ਲੇਕਿਨ ਉਹਨਾਂ ਨੇ ਇਸ ਜਵਾਬ ਨੂੰ ਇਹਦਾ ਜਵਾਬ ਨਹੀਂ ਦਿੱਤਾ ਉਹ ਬਦਲ ਦੂਸਰੇ ਪਾਸੇ ਗੱਲ ਲੈ ਗਏ ਇੰਟੈਲੀਜੈਂਸ ਡਿਪਾਰਟਮੈਂਟ ਫੇਲ ਹੈ ਕਟਨਾਵਾ ਹੋਣ ਦਾ ਪਹਿਲਾਂ ਨਹੀਂ ਪਤਾ ਲੱਗ ਪਾ ਰਿਹਾ ਆਖਿਰਕਾਰ ਜਿਹੜਾ ਵਿਰੋਧੀ ਪੱਖ ਹੈ ਇਹ ਇਹਦੇ ਤੇ ਸਵਾਲ ਕਿਉਂ ਨਹੀਂ ਚੁੱਕਦਾ ਸਵਾਲ ਸਾਡਾ ਕੋਈ ਉੱਤੇ ਕੋਈ ਸਾਨੂੰ ਮੌਕਾ ਦੇਣ ਕਿ ਤੇ ਚੁੱਕਾਂਗੇ ਕੀ ਤੁਸੀਂ ਮਸਲੇ ਇੰਟੈਲੀਜੈਂਸ ਫੇਲ ਹੈ ਮੈਂ ਕਹਿੰਦਾ ਸਰਕਾਰੀ ਫੇਲ ਹੈ ਜਿੱਥੇ ਮੁੱਖ ਮੰਤਰੀ ਫੇਲ ਹੋ ਤੂੰ ਇੰਟੈਲੀਜੈਂਸ ਕਿਹਦੇ ਥੱਲੇ ਮਿਨਿਸਟਰ ਆਫ ਹੋਮ ਅਫੇਅਰਸ ਦੇ ਥੱਲੇ ਇੰਟੈਲੀਜੈਂਸ ਹੈ ਜਿੱਤੇ ਪੁਲਿਸ ਹੀ ਕੰਪਲੀਟਲੀ ਫੇਲ ਜੰਗਾਲ ਲੱਗ ਗਿਆ ਜੀ ਇਸ ਸੰਸਥਾ ਨੂੰ ਇੱਕ ਨਾਮੀ ਸੰਸਥਾ ਦੀ ਕਿਸੇ ਵਾਰ ਚੰਗਾਲ ਲੱਗ ਗਿਆ